Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਫੇਰ ਇੱਕ ਬਿਹਤਰੀਨ ਇਨਫੋਰਮੇਸ਼ਨ ਦੇ ਨਾਲ ਹਾਜ਼ਰ ਹਾਂ। ਅੱਜ ਸਾਡੇ ਨਾਲ ਆਰਿਫ ਸਾਹਿਬ ਨੇ। ਆਰਿਫ ਸਾਹਿਬ ਨਵਾਬ ਸ਼ੇਰ ਮੁਹੰਮਦ ਖਾਨ ਇੱਕ ਸੁਸਾਇਟੀ ਹੈ, ਉਹ ਚਲਾਉਂਦੇ ਆ ਔਰ ਇਹਨਾਂ ਦੇ ਸਾਥੀ ਹੈ ਜੋ ਉਹਦੇ ਤੇ ਵਰਕ ਕਰਦੇ ਆ, ਸੋਸ਼ਲ ਵਰਕਰ ਹੈ ਬੇਸਿਕਲੀ। ਇੱਕ ਬਹੁਤ ਅੱਛਾ ਇਨੀਸ਼ੀਏਟਿਵ ਇਹਨਾਂ ਨੇ ਲਿੱਤਾ। ਉਹ ਇਨੀਸ਼ੀਏਟਿਵ ਸੀਗਾ ਕਿ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦਾ। ਰੁਜ਼ਗਾਰ ਕਿਉਂ ਜ਼ਰੂਰੀ ਹੈ ਔਰ ਇਹ ਕਿਸ ਤਰੀਕੇ ਨਾਲ ਰੁਜ਼ਗਾਰ ਦਿਵਾਉਂਦੇ ਨੇ ਔਰ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਿਉਂ ਆਈ, ਆਪਾਂ ਇਹ ਤਾਂ ਇਹਨਾਂ ਤੋਂ ਹੀ ਪੁੱਛਾਂਗੇ। ਲੇਕਿਨ ਇੱਥੇ ਇੱਕ ਗੱਲ ਹੋਰ ਐਡ ਔਨ ਕਰਨਾ ਚਾਹੁੰਦਾ ਕਿ ਇਸ ਸ਼ਹਿਰ ਦੇ ਜੋ ਮੋਤਬਰ ਹੈ, ਆਪਾਂ ਗੱਲ ਕਰੀਏ, ਚਾਹੇ ਸੋਸ਼ਲ ਵਰਕਰ ਹੈ, ਚਾਹੇ ਉਹ ਪੋਲੀਟੀਸ਼ੀਅਨਸ ਹੈ, ਚਾਹੇ ਉਹ ਬੰਦੇ ਹੈ ਜੋ ਵਸਤ ਰੱਖਦੇ ਹੈ ਜਾਂ ਜਿਨ੍ਹਾਂ ਦੀ ਰੈਫਰੈਂਸ ਹੈ, ਜਿਨ੍ਹਾਂ ਦੀ ਰੈਫਰੈਂਸ ਦੇ ਉੱਪਰ ਜੌਬ ਮਿਲ ਸਕਦੀ ਹੈ, ਸ਼ਾਇਦ ਉਹਨਾਂ ਦੇ ਵਿੱਚੋਂ ਇੱਕ ਪਹਿਲੇ ਜਾਂ ਦੂਸਰੇ ਆਰਿਫ ਸਾਹਿਬ ਹੋਣਗੇ। ਇਸ ਤੋਂ ਪਹਿਲਾਂ ਮੈਂ ਇੱਕ ਇੰਟਰਵਿਊ ਕੀਤੀ ਸੀ ਇੱਥੇ ਦੇ ਨੌਜਵਾਨ, ਉਹਨਾਂ ਨੇ ਵੀ ਇੱਕ ਇਨੀਸ਼ੀਏਟਿਵ ਲਿੱਤਾ ਸੀਗਾ ਇਸ ਤਰ੍ਹਾਂ ਹੀ ਲੋਕਾਂ ਨੂੰ ਰੁਜ਼ਗਾਰ ਦਿਵਾਉਣ ਦਾ। ਆਪਾਂ ਆਰਿਫ ਸਾਹਿਬ ਨੂੰ ਪੁੱਛਦੇ ਹਾਂ ਕਿ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਆਈਡੀਆ ਕਿਵੇਂ ਆਇਆ। ਆਰਿਫ ਸਾਹਿਬ, ਸਭ ਤੋਂ ਪਹਿਲਾਂ ਜੀ welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ ਜੀ।
ਬਹੁਤ ਬਹੁਤ ਸ਼ੁਕਰੀਆ ਮਾਮੂਨ ਸਾਹਿਬ, ਤੁਹਾਨੇ ਆਪਣੇ ਚੈਨਲ ਦੇ ਉੱਪਰ ਸਾਨੂੰ ਇਨਵਾਈਟ ਕੀਤਾ ਹੈ ਔਰ ਜਿਹੜਾ ਅਸੀਂ ਪਿਛਲੇ 2-3 ਦਿਨਾਂ ਤੋਂ ਇੱਕ ਨਵਾਂ ਸ਼ਹਿਰ ਦੇ ਵਿੱਚ ਇੱਕ ਚੀਜ਼ ਲੈ ਕੇ ਆਂਦੀ ਹੈ, ਉਹਨੂੰ ਲੋਕਾਂ ਦੇ ਤੱਕ ਪਹੁੰਚਾਉਣ ਦੇ ਲਈ ਤੁਹਾਨੇ ਸਾਨੂੰ ਬੁਲਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਆਰਿਫ ਸਾਹਿਬ, ਇਹ ਜਿਹੜਾ ਇਨੀਸ਼ੀਏਟਿਵ ਹੈ ਤੁਸੀਂ ਲਿਆ, ਮਤਲਬ ਇਹ ਉਹ ਕੰਮ ਹੈ ਜੋ ਮਤਲਬ ਮੈਂ ਕਹਿਣ ਦੇ ਵਿੱਚ ਮੈਨੂੰ ਕੋਈ ਹਿੱਚ ਨਹੀਂ ਵੀ ਜਿਹੜੇ ਲੋਕ ਮਤਲਬ ਸਿਰਫ ਵੋਟਾਂ ਦੇ ਦਿਨਾਂ ਦੇ ਵਿੱਚ ਮਤਲਬ ਸ਼ਹਿਰ ਦੇ ਨੌਜਵਾਨਾਂ ਦੀਆਂ ਜਾਂ ਲੋਕਾਂ ਦੀਆਂ ਵੋਟਾਂ ਲੈਣ ਦੇ ਵਿੱਚ ਇੱਕ ਦੂਸਰੇ ਨੂੰ ਆਕਰਸ਼ਿਤ ਕਰਦੇ ਨੇ, ਹਰ ਤਰ੍ਹਾਂ ਦੇ ਲੈਕਚਰਸ ਹੁੰਦੇ ਨੇ, ਸਾਰੇ ਹੁੰਦੇ ਨੇ, ਇਹ ਗੱਲਾਂ ਉਹ ਕਿਉਂ ਨਹੀਂ ਸੋਚ ਰਹੇ ਔਰ ਤੁਹਾਡੇ ਦਿਮਾਗ 'ਚ ਇਹ ਗੱਲ ਕਿਉਂ ਆਈ?
ਸਭ ਤੋਂ ਪਹਿਲਾਂ ਗੱਲ ਹੈ ਮਾਮੂਨ ਸਾਹਿਬ, ਜਿਹੜਾ ਸਾਡੇ ਪੰਜਾਬ ਦੇ ਵਿੱਚ ਇਸ ਵਕਤ ਕਿਹਾ ਜਾਂਦਾ ਨਾ ਕਿ ਕੁਝ ਫਿਲਮਾਂ ਵੀ ਬਣ ਚੁੱਕੀਆਂ ਨੇ, ਜਿਹਨੂੰ ਕਹਿੰਦੇ ਨੇ ਉੜਦਾ ਪੰਜਾਬ, ਨਸ਼ੇ ਦੇ ਉੱਪਰ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹ ਬਹੁਤ ਜ਼ਿਆਦਾ ਲੱਗ ਚੁੱਕੀ ਹੈ। ਔਰ ਹੁਣ ਜਿਹੜਾ ਕੁਛ ਸਮੇਂ ਤੋਂ ਅਸੀਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਫਰਕ ਵੀ ਪਿਆ ਏ। ਇਹ ਨਹੀਂ ਹੈਗਾ ਕਿ ਫਰਕ ਨਹੀਂ ਪਿਆ, ਉਹ ਫਰਕ ਪਿਆ। ਉਹ ਫਰਕ ਜਿਹੜਾ ਪਿਆ ਏ, ਉਹ ਇਹੀ ਚੀਜ਼ ਦੇ ਨਾਲ ਪਿਆ ਏ ਕਿ ਜਿਹੜਾ ਬੱਚੇ ਜਿਹੜੇ ਨਸ਼ਾ ਕਰਦੇ ਥੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਕੁਛ ਨਾ ਕੁਛ ਉਹਨਾਂ ਨੂੰ ਬਦਲਾਅ ਦੇਣਾ ਥਾ। ਉਹ ਜਿਹੜਾ ਉਹਨਾਂ ਦਾ ਦੂਸਰਾ ਬਦਲਾਅ ਥਾ ਨਸ਼ਿਆਂ ਨੂੰ ਛੱਡ ਕੇ, ਉਹ ਹੈ ਰੁਜ਼ਗਾਰ। ਜਦ ਤੱਕ ਉਹ ਬੱਚੇ ਨਸ਼ਾ ਕਰਦੇ ਨੇ ਤਾਂ ਉਹ ਫਿਰ ਉਹ ਜਿਹੜਾ ਹੈਗਾ ਦੁਬਾਰਾ ਉਹ ਸੁਸਾਇਟੀ ਦੇ ਵਿੱਚ ਜਾਣਗੇ, ਫਿਰ ਨਸ਼ਾ ਕਰਨਗੇ। ਜਦ ਅਸੀਂ ਉਹਨਾਂ ਨੂੰ ਉਹ ਸੁਸਾਇਟੀ ਤੋਂ ਹਟਾ ਕੇ ਇੱਕ ਅੱਛੀ ਜਗ੍ਹਾ ਦੇ ਉੱਪਰ ਬਿਠਾ ਦੇਵਾਂਗੇ ਤਾਂ ਫਿਰ ਉਹਨਾਂ ਦਾ ਜਿਹੜਾ ਮਾਈਂਡ ਹੈਗਾ ਉਹ ਕੰਮ ਦੇ ਉੱਪਰ ਲੱਗ ਜਾਊਗਾ। ਜਿਵੇਂ ਕਹਿੰਦੇ ਨੇ ਕਹਾਵਤ ਹੈ, ਕਹਿੰਦੇ ਵਿਹਲਾ ਸ਼ੈਤਾਨ ਦਾ ਘਰ ਹੁੰਦਾ ਹੈ ਨਾ। ਜਦੋਂ ਉਹ ਕੰਮ ਦੇ ਵਿੱਚ ਸੁਬਹ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹਿਣਗੇ, ਉਹਨਾਂ ਨੂੰ ਵੀ ਫਿਕਰ ਹੋਊਗੀ ਕਿ ਯਾਰ ਮੈਂਨੇ ਨਸ਼ਾ ਮਸਾਂ ਮਸਾਂ ਛੱਡਿਆ ਏ, ਮੈਂ ਦੁਬਾਰਾ ਨਾ ਲੱਗ ਜਾਵਾਂ, ਇਸ ਕਰਕੇ ਸੁਬਹ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕੰਮ ਕਰਕੇ ਮੈਂ ਆਪਦਾ ਘਰ ਪਾਲਾਂ।
ਉਹ ਜਿਹੜੀ ਦੂਸਰੀ ਗੱਲ ਹੈ, ਤੁਸੀਂ ਕਿਹਾ ਹੈ ਕਿ ਲੀਡਰ, ਜਿਹੜੇ ਲੀਡਰ, ਕੋਈ ਵੀ ਲੀਡਰ ਲੈ ਲਓ ਜਾਂ ਕੋਈ ਵੀ ਪਾਰਟੀ ਲੈ ਲਓ, ਜਦੋਂ ਇਲੈਕਸ਼ਨ ਆਉਂਦਾ ਏ ਤਾਂ ਉਹਨਾਂ ਦਾ ਜਿਹੜਾ ਹੈਗਾ ਹੈ ਚੋਣ ਮੈਨੀਫੈਸਟੋ ਦੇ ਵਿੱਚ ਇਹ ਚੀਜ਼ ਜ਼ਰੂਰ ਹੁੰਦੀ ਹੈ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਪਹਿਲਾਂ ਤਾਂ ਦੋ ਤਿੰਨ ਸਰਕਾਰਾਂ ਐਸੀਆਂ ਵੀ ਆਈਆਂ ਨੇ ਕਿ ਜਿਹੜੀਆਂ ਲੋਕਾਂ ਨੂੰ ਬੇਰੁਜ਼ਗਾਰ ਭੱਤਾ ਦੇਣ ਦੇ ਬਾਰੇ ਕਹਿ ਰਹੇ ਤੇ, ਨਾ ਤਾਂ ਉਹ ਲੋਕਾਂ ਨੂੰ ਜਿਹੜਾ ਹੈਗਾ ਹੈ ਨੌਜਵਾਨਾਂ ਨੂੰ ਬੇਰੁਜ਼ਗਾਰ ਭੱਤਾ ਅੱਜ ਤੱਕ ਕਿਸੇ ਸਰਕਾਰ ਨੇ ਦਿੱਤਾ ਹੈ। ਉਹ ਜਿਹੜੀ ਹੈਗੀ ਹੈ ਗੱਲ ਰੁਜ਼ਗਾਰ ਦੀ, ਬਹੁਤ ਸਾਰੇ ਜਿਹੜੀ ਹੈਗੀ ਹੈ ਸਕੀਮਾਂ ਵੀ ਹੁੰਦੀਆਂ ਨੇ, ਉਹ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਇਹ ਸਕੀਮਾਂ ਦੇ ਰਾਹੀਂ ਕਿਸ ਤਰ੍ਹਾਂ ਜੋਬ ਵਗੈਰਾ ਲੈਣੀਆਂ ਨੇ, ਕਿਸ ਤਰ੍ਹਾਂ ਅਸੀਂ ਰੁਜ਼ਗਾਰ ਤੱਕ ਪਹੁੰਚਣਾ ਹੈ। ਉਹਦੇ ਲਈ ਜਿਹੜੇ ਚੋਣ ਮੈਨੀਫੈਸਟੋ ਦੇ ਵਿੱਚ ਸਿਰਫ ਸਿਰਫ ਇੱਕ ਦਿਖਾਵੇ ਹੁੰਦੇ ਨੇ, ਇਹਨਾਂ ਤੋਂ ਬਗੈਰ ਹੋਰ ਕੁਛ ਨਹੀਂ ਹੁੰਦਾ। ਅਗਰ ਇਹ ਜਿਹੜੇ ਹੈਗੇ ਨੇ ਪੋਲੀਟਿਕਸ, ਅਗਰ ਇਹ ਚਾਹੁਣ ਤਾਂ ਸਿਰਫ 2 ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਬੇਰੁਜ਼ਗਾਰੀ ਖਤਮ ਕਰ ਸਕਦੇ ਨੇ, ਕਿਉਂਕਿ ਬੜੀਆਂ ਬੜੀਆਂ ਗੱਲਾਂ ਤਾਂ ਬਹੁਤ ਮਾਰਦੇ ਨੇ ਪੋਲੀਟਿਕਸ ਕਿ ਅਸੀਂ ਪੰਜਾਬ ਦੇ ਵਿੱਚ ਆਹ ਵਾਲੀ ਏਜੰਸੀਆਂ ਲਿਆਂਦੀਆਂ, ਆਹ ਫੈਕਟਰੀਆਂ ਲਿਆਵਾਂਗੇ, ਆਹ ਕਰਾਂਗੇ, ਫਲਾਨਾ ਕਰਾਂਗੇ, ਪਰ ਉਹ ਅਸੀਂ ਦੇਖਦੇ ਹਾਂ ਕਿ ਪਿਛਲੇ ਸਾਲਾਂ ਦੇ ਵਿੱਚ ਕੁਛ ਨਹੀਂ ਹੋਇਆ। ਅਗਰ ਉਹ ਉਰੇ ਫੈਕਟਰੀਆਂ ਆਈਆਂ ਹੁੰਦੀਆਂ ਤਾਂ ਬੱਚੇ ਰੁਜ਼ਗਾਰ ਦੇ ਉੱਪਰ ਲੱਗੇ ਹੁੰਦੇ। ਜਿਹੜੇ ਬੱਚੇ ਫਰੀ ਫਿਰਦੇ ਨੇ, ਸਿਰਫ ਉਹੀ ਨਸ਼ਾ ਕਰਦੇ ਨੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਫਿਰ ਉਹ ਜਿਹੜਾ ਹੈਗਾ ਆਪਣਾ ਨਸ਼ਾ ਪੂਰਾ ਕਰਨ ਦੇ ਲਈ ਚੋਰੀਆਂ ਕਰਦੇ ਨੇ। ਜਿਸ ਤਰ੍ਹਾਂ ਹੁਣ ਆਪਣੇ ਸ਼ਹਿਰ ਦੇ ਵਿੱਚ ਟਰੈਂਡ ਬਣ ਗਿਆ, ਪਹਿਲਾਂ ਤਾਂ ਜਿਹੜੇ ਹੈਗਾ ਸੀ ਮੋਟਰਸਾਈਕਲ ਚੋਰੀ ਬਹੁਤ ਜ਼ਿਆਦਾ ਹੁੰਦੇ ਤੇ, ਹੁਣ ਜਿਹੜੇ ਹੈਗੇ ਕਿਉਂਕਿ ਗਰਮੀ ਦਾ ਮੌਸਮ ਹੈ, ਏਸੀ ਲੱਗੇ ਹੋਏ ਨੇ ਬਾਹਰ, ਉਹ ਜਿਹੜੇ ਏਸੀ ਦੇ ਪਾਈਪ ਨੇ ਨਾ, ਹੁਣ ਚੋਰਾਂ ਨੇ ਉਹਨਾਂ 'ਤੇ ਨਿਗਾਹ ਰੱਖ ਲਈ। ਸਾਡੀ ਵੀ ਤੁਸੀਂ ਜਿਹੜੀ ਮਾਰਕੀਟ ਦੇ ਵਿੱਚ ਅਗਰ ਦੇਖੋਗੇ ਜਾ ਕੇ, ਤਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਛੇ ਦੁਕਾਨਾਂ ਦਾ ਜਿਹੜਾ ਹੈਗਾ ਪਾਈਪ ਚੋਰੀ ਹੋ ਚੁੱਕੇ ਹੈ।
ਏਸੀ ਦਾ ਪਾਈਪ?
ਏਸੀ ਪਾਈਪ ਜਿਹੜਾ ਹੈਗਾ ਉਹਨੂੰ ਪੱਟ ਕੇ ਲੈ ਜਾਂਦੇ ਨੇ ਰਾਤ ਨੂੰ। ਔਰ ਉਹ ਜਿਹੜਾ ਹੈਗਾ ਉਹਨਾਂ ਦਾ ਤਾਂ ਕੀ ਹੈ, 500-700 ਦਾ ਵਿਕਦਾ ਹੋਏਗਾ, ਪਰ ਜਿਹੜੇ ਦੁਕਾਨਦਾਰ ਦਾ ਨੁਕਸਾਨ 8-10 ਹਜ਼ਾਰ ਦਾ ਹੁੰਦਾ ਹੈ, ਉਹ ਬਹੁਤ ਜ਼ਿਆਦਾ ਹੈ। ਇਸ ਲਈ ਜਿਹੜਾ ਹੈਗਾ ਇਹ ਨੌਜਵਾਨਾਂ ਨੂੰ ਇੱਧਰੋਂ ਕੱਢ ਕੇ ਰੁਜ਼ਗਾਰ ਦੀ ਤਰਫ ਲੈ ਕੇ ਆਉਣ ਦੇ ਲਈ ਜਿਹੜਾ ਦਿਲ ਦੇ ਵਿੱਚ ਇੱਕ ਗੱਲ ਆਈ ਹੈ, ਉਹ ਅੱਲਾ ਦਾ ਸ਼ੁਕਰ ਹੈ ਕਿ ਅੱਲਾ ਨੇ ਇਹ ਕੰਮ ਲਿਆ ਏ। ਔਰ ਅਸੀਂ ਜਿਹੜਾ ਹੈਗਾ ਪਿਛਲੇ 2-3 ਦਿਨਾਂ ਦੇ ਵਿੱਚ ਜਦੋਂ ਕੰਮ ਸ਼ੁਰੂ ਕੀਤਾ ਹੈ, ਜਦੋਂ ਪਹਿਲੀ ਪੋਸਟ ਮੇਰੀ ਪਾਈ ਤੀ, ਤਾਂ ਉਹਦੇ ਨੀਚੇ ਕਾਫੀ ਜਿਹੜੇ ਹੈਗੇ ਬੱਚਿਆਂ ਦੇ ਰੁਜ਼ਗਾਰ ਦੇ ਬਾਰੇ ਆਇਆ, ਤਾਂ ਉਹਨਾਂ ਦੇ ਵਿੱਚੋਂ ਸ਼ੁਕਰ ਆ ਮਾਲਕ ਦਾ ਕਿ ਜਿਹੜੇ ਦੋ ਬੱਚੇ ਹੈਗੇ ਆ, ਉਹਨਾਂ ਦੀ ਸੈਟਲਮੈਂਟ ਹੋ ਚੁੱਕੀ ਹੈ।
ਅੱਛਾ, ਤੁਸੀਂ ਇਹ ਸਮਝਦੇ ਹੋ ਕਿ ਕਿਤੇ ਨਾ ਕਿਤੇ ਨਸ਼ੇ ਦਾ ਕਾਰਨ ਜਿਹੜਾ ਹੈਗਾ ਬੇਰੁਜ਼ਗਾਰੀ ਹੁੰਦਾ ਹੈ? ਤੁਹਾਡਾ ਕਹਿਣ ਤੋਂ ਮਤਲਬ ਇਹੀ ਹੈ?
ਬਿਲਕੁਲ। ਅਗਰ ਨਸ਼ਾ ਤੁਸੀਂ ਦੇਖੋਗੇ, ਲਗਭਗ ਦੇਖ ਲਓ, ਜਾਂ ਤਾਂ ਜਿਹੜਾ ਨਸ਼ਾ ਕਰਦੇ ਨੇ ਉਹ ਹੈਗੇ ਨੇ ਅਮੀਰ ਲੋਕ, ਜਿਨ੍ਹਾਂ ਕੋਲੇ ਪੈਸਾ ਖੁੱਲ੍ਹਾ ਹੈ, ਜਾਂ ਤਾਂ ਉਹ ਨਸ਼ਾ ਕਰਦੇ ਨੇ। ਜਿਹੜੇ ਹੈਗੇ ਮਿਡਲ ਕਲਾਸ, ਉਹ ਤੁਸੀਂ ਦੇਖੋਗੇ ਕਿ ਉਹ ਕੰਮਕਾਰ ਦੇ ਵਿੱਚ ਹੀ ਬਿਜ਼ੀ ਨੇ, ਜਾਂ ਤਾਂ ਜਿਹੜੇ ਹੈਗੇ ਨੇ ਉਹ ਲੋਕ ਜਿਹੜੇ ਵਿਹਲੇ ਫਿਰਦੇ ਨੇ, ਜਿਨ੍ਹਾਂ ਕੋਲੇ ਕੋਈ ਰੁਜ਼ਗਾਰ ਨਹੀਂ ਹੈਗਾ, ਉਹ ਸਿਰਫ ਸਿਰਫ ਨਸ਼ੇ ਦੇ ਉੱਪਰ ਲੱਗੇ ਹੋਏ ਨੇ।
ਔਰ ਹੁਣ ਜਿਹੜਾ ਹੈਗਾ ਤੁਹਾਡਾ ਕੀ ਵੇ ਆਊਟ ਹੈ? ਕਿਵੇਂ ਤੁਸੀਂ ਜੌਬਸ ਦਵਾਉਂਦੇ ਹੋ, ਕਿਵੇਂ ਲੱਭਦੇ ਹੋ? ਅਗਰ ਕੋਈ ਬੇਰੁਜ਼ਗਾਰ ਤੁਹਾਡੇ ਕੋਲ ਆ ਜਾਂਦਾ, ਤੁਹਾਨੂੰ ਅਪਰੋਚ ਕਰਦਾ, ਨੌਕਰੀ ਕਿਵੇਂ ਦਵਾਉਂਦੇ ਹੋ ਤੁਸੀਂ ਉਹਨੂੰ?
ਸਰ, ਮੇਰੀ ਜਿਹੜਾ ਹੈਗਾ ਹੈ, ਮੈਂ ਜਿਹੜਾ ਮੇਰਾ ਸੋਸ਼ਲ ਮੀਡੀਆ ਅਕਾਊਂਟ ਹੈ, ਮੈਂ ਉਹਨੂੰ ਇਸ ਦੇ ਲਈ ਇਸਤੇਮਾਲ ਕਰਦਾ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਹੈਗਾ ਹੈ, ਇਹਨੂੰ ਅਗਰ ਜੇ ਤੁਸੀਂ ਅੱਛੇ ਤਰੀਕੇ ਦੇ ਲਈ ਇਸਤੇਮਾਲ ਕਰੋਗੇ ਤਾਂ ਤੁਹਾਡਾ ਦੁਨੀਆ ਦਾ ਵੀ ਫਾਇਦਾ ਹੈ ਔਰ ਆਖਿਰਤ ਦਾ ਵੀ ਫਾਇਦਾ ਹੈ। ਅਗਰ ਤਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਕੋਈ ਗੰਦੀ ਗੱਲ ਲਿਖ ਦੋਗੇ, ਉਹ ਜਦ ਤੱਕ ਗੰਦੀ ਗੱਲ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ 'ਤੇ ਪਈ ਰਹੇਗੀ, ਤੁਹਾਨੂੰ ਗੁਨਾਹ ਮਿਲਦਾ ਰਹੇਗਾ।
ਔਰ ਜੇ ਤੁਸੀਂ ਕੋਈ ਅੱਛੀ ਗੱਲ ਲਿਖ ਦੋਗੇ, ਜਿਵੇਂ ਮੈਨੇ ਅੱਜ ਹੀ ਲਿਖਿਆ, ਕਹਿੰਦੇ ਸਾਰੀ ਦੁਨੀਆ ਨੂੰ ਰਾਜ਼ੀ ਕਰ ਲੈ, ਅਗਰ ਤੇਰੀ ਮਾਂ ਰਾਜ਼ੀ ਨਹੀਂ ਹੈਗੀ ਤਾਂ ਸਭ ਬੇਕਾਰ ਹੈ। ਇਸ ਲਈ ਜਿਹੜਾ ਹੈਗਾ ਇਹ ਜਦ ਤੱਕ ਇਹ ਪੋਸਟ ਉੱਥੇ ਪਈ ਰਹੂਗੀ ਔਰ ਇਹ ਪੋਸਟ ਨੂੰ ਪੜ੍ਹ ਕੇ ਜਿਹੜੇ ਲੋਕ ਹੈਗੇ ਨੇ ਆਪਣੀ ਮਾਂ ਦੀ ਖਿਦਮਤ ਦੇ ਵਿੱਚ ਲੱਗਣਗੇ, ਉਹਦਾ ਸਵਾਬ ਮੈਨੂੰ ਵੀ ਮਿਲਦਾ ਰਹੇਗਾ। ਉਹਨੂੰ ਤਾਂ ਉਹਨੂੰ ਮਿਲੇਗਾ ਹੀ ਮਿਲੇਗਾ ਔਰ ਉਹਦਾ ਅਜਰ ਮੈਨੂੰ ਵੀ ਮਿਲਦਾ ਰਹੇਗਾ, ਕਿਉਂਕਿ ਮੈਨੇ ਇੱਕ ਅੱਛੀ ਗੱਲ ਲਿਖੀ ਹੈ। ਔਰ ਇਸੀ ਤਰ੍ਹਾਂ ਜਿਹੜਾ ਹੈਗਾ ਸੋਸ਼ਲ ਮੀਡੀਆ ਨੂੰ ਪੋਜ਼ੀਟਿਵ ਵੇ ਦੇ ਲਈ ਇਸਤੇਮਾਲ ਕਰਨਾ ਬਹੁਤ ਵਧੀਆ ਗੱਲ ਹੈ ਔਰ ਇਹਦੇ ਲਈ ਹੀ ਮੈਨੇ ਇਸਤੇਮਾਲ ਕੀਤਾ ਹੈ। ਮੈਂ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾਉਣਾ ਹੈ ਕਿ ਜਿਸ ਭਰਾ ਨੂੰ ਵੀ ਕੋਈ ਰੁਜ਼ਗਾਰ ਦੀ ਜ਼ਰੂਰਤ ਹੈ ਜਾਂ ਉਹ ਭਰਾ ਜਿਨ੍ਹਾਂ ਨੂੰ ਫੈਕਟਰੀਆਂ ਦੇ ਵਿੱਚ ਲੇਬਰ ਦੀ ਜ਼ਰੂਰਤ ਹੈ ਜਾਂ ਦੁਕਾਨਾਂ ਦੇ ਉੱਪਰ ਬੰਦੇ ਦੀ ਜ਼ਰੂਰਤ ਹੈ ਜਾਂ ਕੰਪਨੀ ਦੇ ਵਿੱਚ ਕਿਸੇ ਵੀ ਜੋਬ ਦੇ ਲਈ ਜਿਹੜੀ ਤੁਹਾਡੀ ਰਿਕੁਆਇਰਮੈਂਟ ਹੈ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਜਿਹੜਾ ਹੈਗਾ ਹੈ ਉਹਦਾ ਲੋਕਾਂ ਨੂੰ ਲੱਭ ਕੇ, ਬੇਰੁਜ਼ਗਾਰਾਂ ਨੂੰ ਲੱਭ ਕੇ ਉਹਨਾਂ ਨਾਲ ਕੁਨੈਕਟ ਕਰਾਉਣਾ ਹੈ। ਉਹ ਜਿਹੜੇ ਰੁਜ਼ਗਾਰ ਲੈਣ ਵਾਲੇ ਹੁੰਦੇ ਨੇ, ਸਭ ਤੋਂ ਬੜੀ ਗੱਲ ਹੈ ਕਿ ਜਿਹੜੇ ਰੁਜ਼ਗਾਰ ਲੈਣ ਵਾਲੇ ਨੇ, ਜਿਨ੍ਹਾਂ ਨੂੰ ਮੈਨੇ ਦੋ ਲੋਕਾਂ ਨੂੰ ਹੁਣ ਰੁਜ਼ਗਾਰ ਦਵਾਇਆ ਏ, ਉਹ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਦਵਾਇਆ ਏ। ਨਾ ਤਾਂ ਮੇਰੇ ਕੋਲ ਉਹਨਾਂ ਦਾ ਕੋਈ ਮੋਬਾਈਲ ਨੰਬਰ ਹੈ, ਨਾ ਮੇਰੇ ਕੋਲ ਉਹਨਾਂ ਦੀ ਕੋਈ ਫੋਟੋ ਹੈ। ਉਹਨਾਂ ਨੇ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਮੈਨੂੰ ਇਨਬਾਕਸ ਦੇ ਵਿੱਚ ਜਾ ਕੇ ਮੈਸੇਜ ਕੀਤਾ ਕਿ ਬਾਈ ਸਾਨੂੰ ਉਹ ਜੋਬ ਚਾਹੀਦੀ ਹੈ, ਕਿਸੇ ਵੀ ਤਰ੍ਹਾਂ ਦੀ ਹੋਵੇ। ਮੈਨੇ ਉਹਦੀ ਫੋਟੋ ਨਹੀਂ ਦੇਖੀ ਵੀ ਉਹ ਕੌਣ ਆ ਬੰਦਾ, ਕਿੱਥੇ ਦਾ ਹੈਗਾ ਇਹ, ਕਿਵੇਂ ਆ, ਕੀ ਨਹੀਂ। ਮੈਨੇ ਉਹਨੂੰ ਕਿਹਾ ਕਿ ਠੀਕ ਹੈ ਬਾਈ। ਤੋ ਮੈਨੇ ਦੂਜੀ ਜਿਹੜਾ ਹੈਗਾ ਕਿ ਦੂਜੀ ਜਗ੍ਹਾ ਪਤਾ ਕੀਤਾ ਕਿ ਬਾਈ ਤੁਹਾਡੇ ਲਈ ਜਿਹੜੀ ਹੈਗੀ ਹੈ, ਉਹ ਮੈਨੂੰ ਪਤਾ ਲੱਗਿਆ ਹੈ ਕਿ ਲੇਬਰ ਦੀ ਜ਼ਰੂਰਤ ਹੈ, ਕਿ ਮੈਂ ਤੁਹਾਡੇ ਲਵੇ ਬੰਦੇ ਭੇਜ ਦੇਵਾਂ? ਉਹਨਾਂ ਨੇ ਕਿਹਾ ਕਿ ਭੇਜ ਦਿਓ ਜੀ। ਮੈਂ ਉਹਨਾਂ ਨੂੰ ਨੰਬਰ ਦੇ ਕੇ ਉਹਨਾਂ ਲਵੇ ਭੇਜਤਾ ਤਾਂ ਉੱਥੇ ਉਹਨਾਂ ਦੀ ਸੈਟਲਮੈਂਟ ਹੋ ਗਈ ਹੈ। ਉਹ ਦੋ ਬੱਚੇ ਜਿਹੜੇ ਹੈਗੇ ਨੇ ਉੱਥੇ ਲੱਗ ਚੁੱਕੇ ਨੇ। ਨਾ ਤਾਂ ਮੈਨੂੰ ਜੋਬ ਦੇਣ ਵਾਲੇ ਦਾ ਪਤਾ ਹੈ ਕਿ ਕੌਣ ਹੈ ਬਾਈ ਫੇਸ, ਠੀਕ ਹੈ ਜੀ, ਔਰ ਨਾ ਜੋਬ ਲੈਣ ਵਾਲੇ ਦਾ ਪਤਾ ਕਿ ਉਹ ਕੌਣ ਹੈ। ਇਸ ਕਰਕੇ ਜਿਹੜਾ ਮੈਂ ਹੈਗਾ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਉਹਨਾਂ ਦਾ ਕਨੈਕਟ ਕਰਵਾਉਣਾ ਹੈ। ਬਸ ਮੇਰਾ ਇੰਨਾ ਕੁ ਉਹ ਹੈ।
ਜੀ, ਜੀ, ਜੀ। ਔਰ ਕਿੰਨੀ ਕੁ ਸੈਟਿਸਫੈਕਸ਼ਨ ਮਿਲਦੀ ਜਦੋਂ ਮਤਲਬ ਕਿਸੇ ਬੰਦੇ ਨੂੰ ਤੁਸੀਂ, ਵਿਹਲੇ ਬੰਦੇ ਨੂੰ ਤੁਸੀਂ ਰੁਜ਼ਗਾਰ ਦਿਵਾਉਂਦੇ ਹੋ, ਤਾਂ ਆਪਣੇ ਮਨ ਨੂੰ ਵੀ ਸੰਤੁਸ਼ਟੀ ਹੁੰਦੀ ਹੋਊਗੀ?
ਬਿਲਕੁਲ, ਜਦੋਂ ਕੋਈ ਬੰਦਾ ਜਿਹੜਾ ਹੈਗਾ ਇਹ ਬੁਰਾਈ ਦੇ ਵਿੱਚੋਂ ਨਿਕਲ ਕੇ ਅੱਛਾਈ ਦੀ ਤਰਫ ਜਾਂਦਾ ਤਾਂ ਉਹਦੇ ਦਿਲ ਦੇ ਵਿੱਚੋਂ ਦੁਆਵਾਂ ਨਿਕਲਦੀਆਂ ਨੇ। ਉਹ ਜਿਹੜੀਆਂ ਦੁਆਵਾਂ ਹੈਗੀਆਂ ਨੇ ਉਹਨਾਂ ਦੇ ਹੀ ਮੁਹਤਾਜ ਆ। ਦੁਨੀਆ ਦੇ ਉੱਪਰੋਂ ਪੈਸਾ ਥੋੜ੍ਹਾ ਨਾਲ ਲੈ ਜਾਵਾਂਗੇ। ਹਰ ਇੱਕ ਕੰਮ ਜਿਹੜਾ ਹੈਗਾ ਪੈਸੇ ਲਈ ਥੋੜ੍ਹਾ ਹੁੰਦਾ ਹੈ। ਕੋਈ ਨਾ ਕੋਈ ਕੰਮ ਐਸਾ ਵੀ ਕਰ ਲਓ ਜਿਹਦੇ ਨਾਲ ਰੱਬ ਵੀ ਰਾਜ਼ੀ ਹੋ ਜਾਵੇ, ਦੁਨੀਆ ਵੀ ਰਾਜ਼ੀ ਹੋ ਜਾਵੇ। ਔਰ ਅੱਲਾ ਨੇ ਇਹ ਕੰਮ ਦਿੱਤਾ ਹੈ ਕਿ ਇਹਦੇ ਨਾਲ ਰੱਬ ਵੀ ਰਾਜ਼ੀ ਕਰ ਰਹੇ ਹਾਂ, ਦੁਨੀਆ ਵੀ ਰਾਜ਼ੀ ਕਰ ਰਹੇ ਹਾਂ।
ਆਰਿਫ ਸਾਹਿਬ, ਸਾਡੇ ਮਾਧਿਅਮ ਤੋਂ ਸਾਡੇ ਚੈਨਲ ਦੇ ਉੱਪਰ ਤੁਸੀਂ ਬੈਠੇ ਹੋ, ਇਨ ਦਾ ਐਂਡ ਕਨਕਲੂਜਨ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਇੱਕ ਅਪੀਲ ਜੋ ਨੌਕਰੀ ਲੈਣ ਵਾਲੇ ਬੱਚੇ ਆ ਉਹਨਾਂ ਵਾਸਤੇ ਵੀ ਔਰ ਜੋ ਦੇਣ ਵਾਲੇ EMPLOYER ਹੈ ਉਹਨਾਂ ਵਾਸਤੇ ਮੈਂ ਤੁਹਾਡੇ ਤੋਂ ਲੈ ਲਵਾਂ, ਕੀ ਕਹਿਣਾ ਚਾਹੋਗੇ?
ਬਿਲਕੁਲ, ਜੇ ਤਾਂ ਪਿਛਲੇ 2-3 ਦਿਨਾਂ ਤੋਂ ਚੱਲ ਹੀ ਰਿਹਾ ਹੈ ਕਿ ਜਿਹੜੇ ਸ਼ਹਿਰ ਦੇ ਵਿੱਚ ਕੰਪਨੀਆਂ ਨੇ, ਚਾਹੇ ਉਹ ਛੋਟੀਆਂ ਨੇ, ਚਾਹੇ ਉਹ ਬੜੀਆਂ ਨੇ, ਚਾਹੇ ਦੁਕਾਨਦਾਰ ਨੇ, ਚਾਹੇ ਫੈਕਟਰੀਆਂ ਨੇ, ਜਿਨ੍ਹਾਂ ਕੋਲੇ ਵੀ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੈ, ਰਿਕੁਆਇਰਮੈਂਟ ਹੈ, ਉਹ ਤੁਸੀਂ ਮੇਰੇ ਨਾਲ ਕਨੈਕਟ ਕਰ ਲਓ। ਇਨਸ਼ਾਅੱਲਾ ਮੈਂ ਬਹੁਤ ਜਲਦ ਜਿਹੜਾ ਹੈਗਾ ਇਹ ਬੇਰੁਜ਼ਗਾਰਾਂ ਨੂੰ ਲੱਭ ਕੇ ਤੁਹਾਡੇ ਲਵੇ ਲਗਾਊਂਗਾ। ਔਰ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਬੇਰੁਜ਼ਗਾਰ ਨੇ ਉਹ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਹੈਗੇ। ਔਰ ਜਿਹੜੇ ਭਰਾ ਅਸੀਂ ਹੈਗੇ ਹਾਂ ਸੋਸ਼ਲ ਮੀਡੀਆ ਦੇ ਉੱਪਰ, ਸਾਨੂੰ ਸਭ ਨੂੰ ਬੇਨਤੀ ਹੈ ਕਿ ਅਸੀਂ ਉਹ ਲੋਕਾਂ ਤੱਕ ਇਹ ਵੀਡੀਓ ਪਹੁੰਚਾਈਏ, ਉਹਨਾਂ ਨੂੰ ਜਾਂ ਮੇਰਾ ਮੋਬਾਈਲ ਨੰਬਰ ਦੇ ਦਿੱਤਾ ਜਾਵੇ ਕਿ ਉਹ ਮੇਰੇ ਨਾਲ ਕਨੈਕਟ ਕਰ ਲੈਣ, ਠੀਕ ਹੈ, ਤੇ ਇਨਸ਼ਾਅੱਲਾ ਜਿਹੜਾ ਹੈਗਾ ਉਹਨਾਂ ਨੂੰ ਰੁਜ਼ਗਾਰ ਦੇ ਉੱਪਰ ਲਗਾ ਦਿੱਤਾ ਜਾਏਗਾ। ਔਰ ਇਸ ਤੋਂ ਬਾਅਦ ਜਿਹੜੀ ਸਭ ਤੋਂ ਬੜੀ ਜ਼ਰੂਰਤ ਹੈ, ਸਾਡੇ ਵਰਗਿਆਂ ਨੂੰ ਜ਼ਰੂਰ ਇਹ ਕੰਮ ਕਰਨ ਦੀ ਲੋੜ ਨਾ ਪਵੇ।
ਕਿਉਂਕਿ ਅਸੀਂ ਜਿਹੜਾ ਹੈਗਾ ਸਾਡਾ ਸ਼ਹਿਰ ਮੁਸਲਿਮ ਕਮਿਊਨਿਟੀ ਦੇ ਵਿੱਚ ਜ਼ਿਆਦਾ ਹੈ। ਸਾਡੇ ਸ਼ਹਿਰ ਦੀਆਂ ਮਸਜਿਦਾਂ ਦੇ ਵਿੱਚ ਕਮੇਟੀਆਂ ਨੇ, ਹਰ ਇੱਕ ਮਸਜਿਦ ਦੇ ਵਿੱਚ ਕਮੇਟੀ ਹੈ। ਔਰ ਜਿਹੜੇ ਮਸਜਿਦ ਦੀ ਕਮੇਟੀ ਬਣਦੀ ਹੈ, ਉਹਨਾਂ ਦਾ ਹੱਕ ਹੁੰਦਾ ਹੈ ਕਿ ਉਹ ਸਾਰੇ ਜਿਹੜਾ ਮੁਹੱਲਾ ਹੈਗਾ, ਤੁਹਾਡੀ ਮਸਜਿਦ ਦਾ ਏਰੀਆ ਹੈਗਾ, ਉਹਨਾਂ ਸਭ ਨੂੰ ਦੇਖਣਾ। ਇਕੱਲੇ ਇਹ ਨਹੀਂ ਹੁੰਦਾ ਹੈਗਾ ਕਿ ਮਸਜਿਦ ਦਾ ਪ੍ਰਧਾਨ ਲਾ ਤਾ ਕਿ ਮਸਜਿਦ 'ਚ ਪ੍ਰਧਾਨਗੀ ਕਰਨੀ ਹੈ, ਸੈਕਟਰੀ ਲਾ ਤਾ ਸੈਕਟਰੀ। ਉਹਨਾਂ ਦਾ ਸਭ ਤੋਂ ਪਹਿਲਾਂ ਹੱਕ ਇਹ ਹੈ ਕਿ ਜਿਹੜੇ ਆਪਣੇ ਮੁਹੱਲੇ ਦੇ ਵਿੱਚ ਲੋਕ ਹੈਗੇ ਨੇ, ਇਹ ਕੋਈ ਬਿਮਾਰ ਹੈ, ਠੀਕ ਹੈ, ਕੋਈ ਪਰੇਸ਼ਾਨ ਹੈ, ਕੋਈ ਬੇਰੁਜ਼ਗਾਰ ਹੈ, ਕੋਈ ਕਿਸੇ ਤਰੀਕੇ ਦੇ ਵਿੱਚ ਹੈ, ਉਹਨਾਂ ਦੀ ਖਬਰਗੀਰੀ ਕਰਨ ਦੇ ਲਈ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਨਾ ਕਿ ਪ੍ਰਧਾਨਗੀਆਂ ਕਰਨ ਦੇ ਲਈ। ਔਰ ਮੈਂ ਸਾਰੀਆਂ ਮਸਜਿਦ ਦੀਆਂ ਕਮੇਟੀਆਂ ਨੂੰ ਸ਼ਹਿਰ ਦੇ ਵਿੱਚ ਵੀ ਔਰ ਬਾਹਰ ਵੀ ਜਿੱਥੇ ਜਿੱਥੇ ਵੀ ਸੁਣ ਰਹੇ ਹੋ, ਆਪਣੀ ਮਸਜਿਦ ਦੀਆਂ ਕਮੇਟੀਆਂ ਨੂੰ ਇਹਦੇ ਉੱਪਰ ਖੜ੍ਹਾ ਕਰੋ ਕਿ ਆਪਣੇ ਆਪਣੇ ਮੁਹੱਲੇ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਬੱਚੇ ਦੀ ਖਬਰ ਲੈਣ, ਕਿ ਜਿਸ ਤਰ੍ਹਾਂ ਤਬਲੀਗੀ ਜਮਾਤ ਵਾਲੇ ਇਕੱਲੇ ਇਕੱਲੇ ਘਰ ਦੇ ਕੋਲ ਜਾਂਦੇ ਨੇ, ਇਕੱਲੇ ਇਕੱਲੇ ਬੱਚੇ ਦੇ ਕੋਲ ਜਾਂਦੇ ਨੇ, ਇਸੇ ਤਰ੍ਹਾਂ ਉਹਨਾਂ ਦੇ ਰੁਜ਼ਗਾਰ ਦੀ ਵੀ ਫਿਕਰ ਕਰਨੀ ਚਾਹੀਦੀ ਹੈ ਮਸਜਿਦ ਕਮੇਟੀਆਂ ਨੂੰ।
ਬਹੁਤ ਅੱਛੀ ਬਾਤ ਹੈ ਜੀ। ਚਲੋ, ਤੁਸੀਂ ਆਪਣਾ ਸੁਜੈਸ਼ਨ ਦਿੱਤਾ ਜੀ ਆਰਿਫ ਸਾਹਿਬ, ਤੁਸੀਂ ਆਏ, ਆਪਣੇ ਵਿਚਾਰ ਰੱਖੇ ਔਰ ਤੁਹਾਡਾ ਜੋ ਹੈ ਇਹ ਮਤਲਬ ਜੋ ਕਾਰਜ ਤੁਸੀਂ ਕਰ ਰਹੇ ਹੋ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ, ਅਸੀਂ ਵੀ ਜਿੰਨੀ ਵੀ ਕੋਸ਼ਿਸ਼ ਹੋਊਗੀ ਅਸੀਂ ਵੀ ਕਰ ਰਹੇ ਹਾਂ। ਮੈਂ ਉਮੀਦ ਕਰਦਾ ਕਿ ਰੱਬ ਤੁਹਾਨੂੰ ਵੀ ਹਿੰਮਤ ਦਊ ਔਰ ਇਨਸ਼ਾਅੱਲਾ ਜੋ ਮਤਲਬ ਬੇਰੁਜ਼ਗਾਰ ਹੈ ਉਹਨਾਂ ਨੂੰ ਰੁਜ਼ਗਾਰ ਮਿਲੂਗਾ ਔਰ ਜਿਨ੍ਹਾਂ ਨੂੰ ਬੰਦੇ ਚਾਹੀਦੇ ਆ ਉਹਨਾਂ ਨੂੰ ਬੰਦੇ ਮਿਲਣਗੇ। ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਮਾਮੂਨ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਦੇਖਣ ਵਾਲਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਗੱਲ ਕਰ ਰਹੇ ਸੀ ਆਰਿਫ ਸਾਹਿਬ ਦੇ ਨਾਲ। ਆਰਿਫ ਸਾਹਿਬ ਨੇ ਇਹ ਦੇਖੋ ਇੱਕ ਸੋਸ਼ਲ ਵਰਕਰ ਹੈ, ਇੱਕ ਸੋਚ ਹੈ, ਸੋਚ ਹੀ ਅੱਗੇ ਮਤਲਬ ਜਾ ਕੇ ਕੋਈ ਵੀ ਚੀਜ਼ ਨੂੰ ਇੰਪਲੀਮੈਂਟ ਕਰਨ ਦੇ ਵਿੱਚ ਬੰਦੇ ਦੀ ਹੈਲਪ ਕਰਦੀ ਹੈ। ਇਹਨਾਂ ਦੀ ਸੋਚ ਸੀਗੀ ਕਿ ਜੋ ਬੇਰੁਜ਼ਗਾਰ ਬੰਦੇ ਹੈ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਲਵਾਇਆ ਜਾਵੇ ਔਰ ਇੱਕ ਐਫਰਟ ਕੀਤੀ ਹੈ। ਹੁਣ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਉਹ ਬੰਦੇ ਜਿਨ੍ਹਾਂ ਨੂੰ ਰੁਜ਼ਗਾਰ ਦੀ ਜ਼ਰੂਰਤ ਹੈ, ਇਹਨਾਂ ਤੱਕ ਉਹਨਾਂ ਦੀ ਰਸਾਈ ਕਰਾਓ। ਔਰ ਅਗਰ ਕਿਸੇ ਨੂੰ ਕੋਈ ਬੰਦੇ ਚਾਹੀਦੇ ਹੈ, ਕੋਈ ਲੇਬਰ ਚਾਹੀਦੀ ਹੈ, ਕੋਈ ਅਕਾਊਂਟੈਂਟ ਚਾਹੀਦਾ ਹੈ, ਕੋਈ ਕਿਸੇ ਵੀ ਕਿਸਮ ਦਾ ਬੰਦਾ ਚਾਹੀਦਾ, ਤਾਂ ਉਹ ਵੀ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹਨ। ਔਰ ਇਹਨਾਂ ਦਾ ਜੋ ਨੰਬਰ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਵੀ ਦੇਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਨਸ਼ਾਅੱਲਾ ਇਸ ਕਿਸਮ ਦੀਆਂ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੋਵਾਂਗੇ। Till then, thank you, thank you very much.